ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਹੈਗੀ ਤਰੀਕ 19 ਮਾਰਚ 2025, ਟਾਈਮ ਹੋ ਗਿਆ 2 ਵੱਜ ਕੇ 40 ਮਿੰਟ। ਆਪਾਂ ਇਸ ਟਾਈਮ ਹੈਗੇ ਆ ਘਰੇ, ਗੱਡੀ 'ਚ ਬੈਠੇ ਆਂਗੇ। ਸਟਾਰਟ ਕੀਤੀ ਹੋਈ ਹੈ ਆਪਾਂ ਨੇ ਗੱਡੀ। ਆਪਾਂ ਨੇ ਜਾਣਾ ਗੱਡੀ ਲੋਡ ਕਰਨ, ਆਪਾਂ ਜਾਉਂਗੇ ਸ਼ੰਭੂ। ਬਾਕੀ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ, ਵੀਡੀਓ 'ਚ ਇਸੇ ਤਰ੍ਹਾਂ ਬਣੇ ਰਹੋ। ਮਿਲਦੇ ਹਾਂ ਅੱਗੇ ਜਾ ਕੇ ਹੁਣ। ਲਓ ਜੀ, ਦੈੜੀ ਪਾਰ ਕਰ ਲਿਆ ਆਪਾਂ ਨੇ। ਦੇਖੋ, ਰੋਡ ਦਾ ਕੰਮ ਚੱਲ ਰਿਹਾ ਹੈਗਾ, ਫੋਰ ਲੇਨ ਰੋਡ ਬਣ ਰਿਹਾ ਇਹ, ਸਿੰਗਲ ਰੋਡ, ਬਨੂੜ ਵਾਲਾ ਰੋਡ ਹੈ। ਦੇਖੋ ਬਈ, ਪਹਿਲੇ ਸਿੰਗਲ ਆ ਸਾਰਾ, ਹੁਣ ਪੁਲੇ ਪੁਲ ਬਣ ਰਹੇ ਆ। ਦੇਖੋ ਵਿਊ, ਮਿੱਟੀ ਓ ਮਿੱਟੀ ਹੋਈ ਪਈ ਆ ਸਾਈਡਾਂ 'ਚ। ਇਹ ਢਾਬਾ ਸਾਈਡ 'ਚ, ਸ਼ੇਰੇ ਪੰਜਾਬ ਢਾਬਾ। ਲਓ ਜੀ, ਬਨੂੜ ਬੈਰੀਅਰ ਪਾਰ ਕਰ ਲਿਆ ਆਪਾਂ ਨੇ। ਆਪਾਂ ਜਾ ਰਹੇ ਹਾਂ ਸ਼ੰਭੂ ਵਾਲੀ ਸਾਈਡ ਨੂੰ। ਲਓ ਜੀ, ਦੇਖੋ ਤਿੱਪਲੇ ਵਾਲਾ ਰੋਡ, ਇਹ ਹੈਗਾ ਸਿੰਗਲ ਰੋਡ। ਇਹ ਸਿੱਧਾ ਜਾ ਰਿਹਾ ਹੈਗਾ ਬਾਰਡਰ ਤੇ, ਸ਼ੰਭੂ ਜਾ ਰਿਹਾ ਹੈ ਸਿੱਧਾ ਅੰਬਾਲੇ ਸਾਈਡ ਨੂੰ। ਦੇਖੋ। ਸਾਈਡਾਂ 'ਚ ਦਰਖਤ ਲੱਗੇ ਵੇ। ਹੁਣ ਤਾਂ ਬਹੁਤ ਘੱਟ ਟ੍ਰੈਫਿਕ ਹੈ ਤੇ ਪਹਿਲੇ ਤੀ ਟ੍ਰੈਫਿਕ ਤਾਂ ਜਦ ਬਾਰਡਰ ਚੱਲਦਾ ਤਾ, ਹੁਣ ਤਾਂ ਘੱਟ ਹੈ ਬਹੁਤ, ਰੋਡ ਚੱਲ ਰਿਹਾ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਗੋਡਾਊਨ ਦੇ ਵਿੱਚ। ਇਹ ਖੜੀ ਆ ਆਪਣੀ ਗੱਡੀ, ਦੇਖੋ। ਉਹ ਤੋਂ ਬਾਅਦ ਲੱਗੂਗੀ 407 ਤੋਂ ਬਾਅਦ ਆਪਣੀ ਗੱਡੀ। 3:30 ਦਾ ਟਾਈਮ ਹੋ ਗਿਆ। ਦੇਖਦੇ ਹਾਂ ਬਾਕੀ ਕਦੋਂ ਕੁ ਤੱਕ ਲੱਗਣੀ ਆ ਆਪਣੀ ਗੱਡੀ। ਮਿਲਦੇ ਹਾਂ ਥੋੜ੍ਹੀ ਦੇਰ ਤੱਕ, ਦਿਖਾਉਂਦੇ ਹਾਂ ਗੱਡੀ ਲੋਡ ਹੁੰਦੀ। ਲਓ ਵੀ ਮਿੱਤਰੋ, ਹੋ ਗਈ ਗੱਡੀ ਲੋਡ ਆਪਣੀ। ਬਸ ਹੁਣ ਰੱਸਾ ਰੁੱਸਾ ਮਾਰਦੇ ਆ ਪਿੱਛੇ। ਬਾਕੀ ਅੱਗੇ ਦਿਖਾਉਂਗੇ ਤੁਹਾਨੂੰ ਬਾਅਦ ਚ, ਜਦੋਂ ਖਾਲੀ ਹੋਊਗੀ ਗੱਡੀ, ਵੀ ਕਿਆ ਮਾਲ ਲੋਡ ਕਰਿਆ ਤਾ ਆਪਾਂ ਨੇ। ਰਿਫਾਈਂਡ ਰਫੂੰਡ ਹੈ, ਤੇਲ ਤੂਲ ਆਪਣੇ ਕੋਲ। ਇਹ ਜਾਊਗਾ ਸ਼ਿਮਲੇ, ਸ਼ਿਮਲੇ ਜਾਣਾ ਆਪਣੇ ਫੌਜੀਆਂ ਕੋਲੇ ਜਾਂ ਪੁਲਿਸ ਵਾਲਿਆਂ ਕੋਲ ਉਤਰੂਗਾ। ਬਾਕੀ ਹੁਣ ਪੇਪਰ ਪੂਪਰ ਦੇਖਦੇ ਹਾਂ ਕਦੋਂ ਮਿਲਦੇ ਆ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ 'ਚ। ਲਓ ਵੀ ਮਿੱਤਰੋ, ਲੋਡ ਲੂਡ ਕਰਕੇ ਗੱਡੀ ਨਿਕਲ ਗਏ ਆਪਾਂ। 5 ਵੱਜ ਕੇ 38 ਮਿੰਟ ਹੋ ਗਏ। ਬਸ ਹੁਣ ਆਪਾਂ ਜਾ ਰਹੇ ਹਾਂਗੇ ਘਰ ਨੂੰ। ਬਸ ਹੁਣ ਘਰ ਚੱਲਦੇ ਆਂ। ਹੁਣ ਨਿਕਲੂਗੇ ਆਪਾਂ ਸਵੇਰੇ ਤੜਕੇ ਜੇ ਨਿਕਲੂਗੇ। ਬਾਕੀ ਫਿਰ ਬਣਾਉਂਗੇ ਬਲੌਗ ਬਾਕੀ ਅੱਗੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਹੋ ਗਈ ਸਵੇਰ, ਟਾਈਮ ਹੋ ਗਿਆ 3 ਵੱਜ ਕੇ 56 ਮਿੰਟ। ਆਪਾਂ ਚਲੇ ਗੱਡੀ ਨੂੰ ਲੈ ਕੇ ਆਪਣੇ ਸਫ਼ਰ ਵੱਲ ਨੂੰ। ਸ਼ਿਮਲੇ ਜਾਣਾ ਆਪਾਂ ਨੇ। ਹਾਲੇ ਤਾਂ ਆਪਾਂ ਆਪਣੇ ਪਿੰਡ 'ਚ ਹੀ ਆ, ਘਰ ਤੋਂ ਨਿਕਲੇ ਹੋਏ ਆ ਆਪਾਂ। ਬਸ ਹੁਣ ਚੱਲਦੇ ਆਂ, ਕਰਦੇ ਆਂ ਸਫ਼ਰ ਨੂੰ ਕੰਟੀਨਿਊ। ਬਣੇ ਰਹੋ ਵੀਡੀਓ 'ਚ ਇਸੇ ਤਰ੍ਹਾਂ।
ਲਓ ਜੀ, ਜੀਰਕਪੁਰ ਪਹੁੰਚ ਗਏ। ਜੀਰਕਪੁਰ ਤੋਂ ਮੁੜ ਗਏ ਆਪਾਂ ਸ਼ਿਮਲੇ ਵਾਲੇ ਰੋਡ ਨੂੰ। ਦੇਖੋ, ਪੰਜੌਰ, ਪਰਵਾਣੂ, ਸੋਲਨ, ਸ਼ਿਮਲਾ, ਉਸ ਰੋਡ ਨੂੰ ਮੁੜ ਗਏ ਆਪਾਂ। ਇੱਥੇ ਚੱਲ ਰਿਹਾ ਕੰਮ ਪੁਲ ਦਾ, ਪੁਲ ਬਣ ਰਿਹਾ ਇੱਥੇ। ਲਓ ਜੀ, ਹਿਮਾਚਲ 'ਚ ਐਂਟਰ ਹੋ ਗਏ ਬਸ ਆਪਾਂ। ਦੇਖੋ, ਹਰਿਆਣਾ ਹੋ ਗਿਆ ਸਮਾਪਤ, ਹਿਮਾਚਲ 'ਚ ਹੋ ਗਏ ਐਂਟਰ ਆਪਾਂ। ਅੱਗੇ ਜਾ ਕੇ ਆਊਗੀ ਐਂਟਰੀ, ਪਰਚੀ ਲੱਗੂਗੀ ਜਿੱਥੇ ਆਪਣੀ, ਉਹ ਅੱਗੇ ਆਊਗੀ, ਥੋੜ੍ਹਾ ਜਿਹਾ ਅੱਗੇ ਆ ਬਾਈ ਤੋਂ। ਸਾਈਡਾਂ 'ਚ ਪਹਾੜ, ਹਨੇਰਾ ਹੋਇਆ ਪਿਆ ਹਲੇ ਤਾਂ, ਬਾਕੀ ਅੱਗੇ ਦਿਖਾਉਂਗੇ ਹੁਣ। ਲਓ ਵੀ ਮਿੱਤਰੋ, 5 ਵੱਜ ਕੇ 45 ਮਿੰਟ ਹੋ ਗਏ। ਆਪਾਂ ਇੱਥੇ ਖੜ੍ਹੇ ਹਾਂ, ਇਹ ਟੋਲ ਹੈਗਾ, ਟੋਲ ਪਾਰ ਕਰਕੇ ਖੜ੍ਹੇ ਹਾਂ ਆਪਾਂ। ਪਹਿਲਾ ਟੋਲ ਹੈ ਇਹ ਹਿਮਾਚਲ ਦਾ, ਇੱਕ ਅੱਗੇ ਆਊਗਾ, ਦੋ ਟੋਲ ਆਉਂਗੇ, ਇੱਕ ਹਰਿਆਣੇ ਦਾ ਲੱਗਿਆ ਆਪਣਾ। ਆਪਾਂ ਗੱਡੀ ਚੈੱਕ ਕਰ ਰਹੇ ਤੇ ਟਾਇਰ ਟੂਰ ਓਕੇ ਆਪਣੀ ਗੱਡੀ। ਦੇਖੋ ਵਿਊ। ਬਸ ਹੁਣ ਆਪਾਂ ਚੱਲਦੇ ਆਂ। ਦੇਖੋ, ਬਸ ਨਿਕਲਦੇ ਆਂ ਹੁਣ ਆਪਾਂ ਗੱਡੀ ਨੂੰ ਲੈ ਕੇ। ਲਓ ਵੀ ਮਿੱਤਰੋ, ਸੋਲਨ ਪਹੁੰਚ ਗਏ ਆਪਾਂ। 6:30 ਹੋਣੇ ਵਾਲੇ ਆ, ਸੋਲਨ ਆ ਗਏ। ਆਪਣਾ ਰਹਿ ਗਿਆ ਸਫ਼ਰ ਇੱਥੋਂ 50 ਕੁ ਕਿਲੋਮੀਟਰ ਹੋਣਾ, 50 ਤੋਂ ਘੱਟ ਹੋਊਗਾ ਸ਼ਾਇਦ, 50 ਕੁ ਹੋਊਗਾ, 50 ਕਿਲੋਮੀਟਰ ਹੋਣਾ ਆਪਣਾ। ਜਾ ਰਹੇ ਹਾਂ ਹੌਲੀ ਹੌਲੀ ਆਪਾਂ, ਚੜ੍ਹਾਈਆਂ ਚੜ੍ਹਦੇ ਉਤਰਦੇ। ਦੇਖੋ ਸੋਲਨ ਦੇਖੋ।
ਦੇਖੋ ਸਵੇਰ ਦਾ ਮੌਸਮ ਸੋਲਨ ਦਾ। ਪਹਾੜ ਚੈੱਕ ਕਰੋ, ਵਿਊ, ਉੱਪਰ ਨੀਚੇ ਘਰ ਪਏ ਹੋਏ ਹਨ ਵਧੀਆ। ਉਹ ਹੈ ਵਿਊ, ਪਹਾੜ ਹੀ ਪਹਾੜ। ਦੇਖੋ ਘਰ ਵਧੀਆ ਲੱਗ ਰਹੇ ਹਨ ਪਹਾੜਾਂ ਦੇ ਉੱਪਰ। ਲਓ ਬਈ, ਦੇਖੋ ਵਿਊ, ਪਹਾੜਾਂ ਦਾ ਵਿਊ। ਆ 20-25 ਕਿਲੋਮੀਟਰ ਪਿੱਛੇ ਹੈ ਆਪਾਂ ਸ਼ਿਮਲੇ ਤੋਂ। ਦੇਖੋ ਪਹਾੜ। ਧੁੱਪ ਵੀ ਨਿਕਲ ਗਈ ਪੂਰੀ, ਸੂਰਜ ਅੱਖਾਂ ਮਾ ਪੈ ਰਿਹਾ।
ਲਓ ਜੀ, ਦੇਖੋ ਹਿਮਾਚਲ ਦਾ ਵਿਊ। ਬਸ ਰਹਿ ਗਈ ਆਪਣੀ ਲੋਕੇਸ਼ਨ 10 ਕੁ ਕਿਲੋਮੀਟਰ। 8 ਵੱਜ ਗਏ, ਬਸ ਥੋੜਾ ਟਾਈਮ ਹੋਰ ਲੱਗਣਾ, ਅੱਧਾ ਘੰਟਾ ਲੱਗ ਜਾਣਾ ਹੋਰ, ਫਿਰ ਪਹੁੰਚ ਜਾਣਾ ਆਪਾਂ ਨੇ ਲੋਕੇਸ਼ਨ ਤੇ ਆਪਣੀ ਤੇ। ਲਓ ਜੀ, ਪਹੁੰਚਣੇ ਵਾਲੇ ਸ਼ਿਮਲਾ। ਦੇਖੋ ਦਰਖਤ ਆ ਗਏ, ਚੀਲ ਵਾਲੇ ਦਰਖਤ ਆ ਗਏ, ਚੀਲ ਗਏ, ਚੀਲ ਪਤਾ ਨਹੀਂ ਚੇਲ। ਦੇਖੋ ਜਾ ਰਹੇ ਹੌਲੀ ਹੌਲੀ, ਕਿਤੇ ਕਿਤੇ ਜਾਮ ਲੱਗ ਰਿਹਾ। ਜਾਮ 'ਚ ਬੜਾ ਔਖਾ ਹੁੰਦਾ ਇੱਥੇ, ਉਹ ਚੜ੍ਹਾਈ ਹੈ ਜੀ, ਜਾਮ ਲੱਗ ਜਾਂਦਾ। ਹਾਲੇ ਵੀ ਰਹਿ ਗਈ ਆਪਣੀ ਲੋਕੇਸ਼ਨ 4.7 ਕਿਲੋਮੀਟਰ। ਦੇਖੋ ਲੱਗ ਰਿਹਾ ਜਾਮ। Indian army. ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ, 8:30 ਹੋ ਗਏ।
ਇਹ ਹੈਗਾ ਪੁਲਿਸ ਵਾਲਿਆਂ ਦਾ। ਹਾਲੇ ਬੰਦਾ ਆਣਾ ਲੇਟ। ਦੇਖੋ, ਇਹ ਹੈ ਕੇਂਦਰੀ ਕਲਿਆਣ, ਇੱਥੇ ਹੋਣੀ ਗੱਡੀ ਖਾਲੀ। ਬੰਦਾ ਕਹਿੰਦਾ ਲੇਟ ਆਣਾ, ਪਤਾ ਨਹੀਂ 11 ਵਜੇ ਆਊਗਾ। ਚਲੋ ਬਾਕੀ ਹੁਣ ਬੈਠਦੇ ਹਾਂ ਗੱਡੀ ਦੇ ਵਿੱਚ, ਦੇਖਦੇ ਹਾਂ ਕਦੋਂ ਤੱਕ ਆਉਂਦਾ, ਫਿਰ ਬਣਾਵਾਂਗੇ ਬਾਕੀ ਵੀਡੀਓ। ਲਓ ਵੀ ਮਿੱਤਰੋ, ਇਹ ਆਪਣੇ ਕੋਲ ਸਮਾਨ ਇਹ ਪਿਆ ਨੀਚੇ। ਦੇਖੋ ਵਿਊ, ਇੱਥੇ ਹੋਣੀ ਖਾਲੀ ਆਪਣੀ ਗੱਡੀ। ਇਹ ਹੈ ਨੀਚੇ ਜਾਣਾ ਮਾਲ, ਸੈਂਟਰਲ ਪੁਲਿਸ ਕੰਟੀਨ। ਦੇਖਦਾ ਬੰਦੇ ਤਾਂ ਆ ਗਏ, ਇਹ ਕਦੋਂ ਖਾਲੀ ਕਰਦੇ ਆ, 11 ਵੱਜ ਗਏ ਹੁਣ। ਬਾਕੀ ਹੁਣ ਖਾਲੀ ਕਰਕੇ ਦਿਖਾਉਂਗੇ ਗੱਡੀ। ਦੇਖੋ ਬਈ, ਖਾਲੀ ਹੋ ਰਹੀ ਗੱਡੀ। ਦੇਖੋ ਸਿਸਟਮ ਖਾਲੀ ਕਰਨ ਦਾ। ਉਹ ਜਾ ਰਿਹਾ ਨੀਚੇ ਲੈ ਕੇ। ਦੇਖ ਜਾ ਰਹੇ ਬੰਦੇ, ਘੈਂਟ ਬਣ ਰਹੀ ਵੀਡੀਓ। ਬੰਦਾ ਕੁਆਂਟਲ ਲੈ ਕੇ ਜਾ ਰਿਹਾ ਨੀਚੇ ਨੂੰ ਵੀ। ਡਾਊਨ ਉਤਰ ਰਿਹਾ ਬੰਦਾ, ਦੇਖੋ, ਇੱਕ ਕੁਆਂਟਲ ਲੈ ਕੇ ਤੁਰ ਲੂਗਾ ਕੋਈ ਹੈ, ਨੀਵੇਂ 'ਚ ਜਾ ਰਿਹਾ ਨਾਲੇ ਲੈ ਕੇ, ਦੇਖੋ। ਲਓ ਵੀ ਮਿੱਤਰੋ, ਹੋ ਗਈ ਆਪਣੀ ਗੱਡੀ ਖਾਲੀ, ਰਸੀਵਿੰਗ ਰਸੂਵਿੰਗ ਲੈ ਲਈ ਆਪਾਂ ਨੇ। ਹੁਣ ਆਪਾਂ ਚੱਲਦੇ ਆਂ ਘਰ ਨੂੰ। ਵੀਡੀਓ the and ਕਰਦੇ ਆ ਇੱਥੇ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ।